ਤੁਹਾਨੂੰ ਪੁਰਾਣੀ ਗੱਲ ਸੁਣਾਉਣ ਲੱਗੇ ਆਂ ਜੀ, ਘਰ ਦੇ ਕਲੇਸ਼ ਵਾਸਤੇ।
ਹਾਂਜੀ।
ਕਲੇਸ਼ ਹਰੇਕ ਦੇ ਘਰ ਹੁੰਦਾ ਜੇ। ਤੇ ਗਿੱਦੜ ਤੇ ਗਿੱਦੜੀ ਸੀ ਦੋਵੇਂ, ਉਹਨਾਂ ਦੇ ਘਰੇ ਭਾਈ ਕਲੇਸ਼ ਪੈ ਗਿਆ।
ਅੱਛਾ।
ਜਦੋਂ ਕਲੇਸ਼ ਪੈ ਗਿਆ ਤੇ ਗਿੱਦੜ ਨੂੰ, ਗਿੱਦੜੀ ਨੂੰ ਬੱਚਾ ਬੱਚੀ ਹੋਣ ਵਾਲਾ ਸੀਗਾ।
ਠੀਕ।
ਤੇ ਘਰੋਂ ਉੱਠ ਗਏ ਵਿਚਾਰੇ ਜਦੋਂ ਕਲੇਸ਼ ਦੇ ਮਾਰੇ।
ਹਾਂਜੀ, ਹਾਂਜੀ।
ਤੇ ਬਾਹਰ ਜੰਗਲ ਦੇ ਵਿੱਚ ਜਾ ਵੜੇ।
ਹਾਂਜੀ।
ਜਦੋਂ ਜੰਗਲ ਦੇ ਵਿੱਚ ਗਏ ਤੇ ਉਹ ਆਂਹਦੀ ਵੀ ਮੈਂ ਤਾਂ ਬੱਚੇ ਦੇਣੇ ਆ ਤੇ ਕੋਈ ਥਾਂ ਭਾਲ, ਬਣਾ ਖੁੱਡ।
ਹਾਂਜੀ।
ਗਿੱਦੜ ਫਿਰਦਾ ਫਿਰਦਾ ਆਂਹਦਾ ਵੀ ਥਾਂ ਕਿੱਥੇ ਭਾਲ ਕੇ, ਵੀ ਆਹ ਸ਼ੇਰ ਦੀ ਖੱਡ ਆ, ਵੀ ਇਹਦੇ ਵਿੱਚ ਬੱਚੇ ਦੇ ਦੇ। ਉਹ ਆਂਹਦੀ ਕਮਲਿਆ।
ਹਾਂਜੀ।
ਜਦੋਂ ਆ ਕੇ ਮਾਰਦਾ ਭਮਕ, ਜਿੰਨੇ ਜੰਗਲ ਦੇ ਜਾਨਵਰ ਆ, ਸਾਰੇ ਭੱਜ ਜਾਂਦੇ ਆ।
ਹਾਂ। ਠੀਕ ਹੈ।
ਤੇ ਜਿਹੜੇ ਆਂਢੀ ਗੁਆਂਢੀ ਪਾਸੇ ਕੰਮ ਕਰਦੇ ਆ, ਉਹ ਵੀ ਭੱਜ ਜਾਂਦੇ ਆ, ਡਰਦੇ ਸ਼ੇਰ ਤੋਂ।
ਹਾਂ।
ਤੇ ਆਪਣਾ ਕੀ ਮਾਜਨਾ, ਆਪਾਂ ਨੂੰ ਸ਼ੇਰ ਦੋਵਾਂ ਨੂੰ ਖਾ ਜੂ।
ਵੀ ਤੂੰ ਤਾਂ ਸ਼ੇਰ ਦੀ ਖੁੱਡ 'ਚ ਹੀ ਵੜੀ ਜਾਨਾ।
ਹਾਂ, ਵਾੜੀ ਜਾਨਾ, ਖੁੱਡ 'ਚ ਹੀ ਵਾੜੀ ਜਾਨਾ ਤੂੰ ਤਾਂ ਆ ਕੇ।
ਹਾਂਜੀ।
ਉਹ ਆਂਹਦਾ ਵੀ ਗੱਲ ਸੁਣ, ਹੋਰ ਤਾਂ ਥਾਂ ਹੈ ਨਹੀਂ ਕਿਤੇ ਬਣਾਉਣ ਨੂੰ, ਮੈਂ ਕਿੱਥੇ ਪੱਟਾਂ ਥਾਂ ਫਿਰ ਹੁਣ?
ਹਾਂਜੀ।
ਤੂੰ ਗੱਲ ਕਰ ਵੀ ਐਂ ਕਰੀਂ ਵੀ ਨਾਂ ਬੱਚਿਆਂ ਦਾ ਮੈਂ ਧਰੂੰਗਾ, ਤੂੰ ਸੂ ਪਾ, ਵੇਖੀ ਜਾਊ। ਹਾਂ।
ਵੀ ਸ਼ੇਰ ਦੇ ਘੋਰਨੇ 'ਚ ਹੀ।
ਘੋਰਨੇ 'ਚ ਸੂ ਪਾ ਖੱਡ 'ਚ ਤੇ ਨਾਂ ਮੈਂ ਧਰੂੰ ਬੱਚਿਆਂ ਦਾ।
ਹਾਂਜੀ।
ਉਹ ਆਂਹਦੀ ਤੇਰੀ ਮਰਜ਼ੀ ਆ, ਸ਼ੇਰ ਖਾ ਜੂ, ਨਾਲੇ ਬੱਚਿਆਂ ਨੂੰ ਖਾ ਜੂ, ਨਾਲੇ ਤੈਨੂੰ, ਨਾਲੇ ਮੈਨੂੰ। ਕਮਲਿਆ, ਤੇਰਾ ਕੀ ਬਣਨਾ, ਨਾਂ ਧਰਦਾ ਫਿਰੀਂ ਅਖੇ। ਉਹ ਆਂਹਦਾ ਨਹੀਂ। ਚੱਲ ਹੁਣ ਵਿਚਾਰੀ ਨੂੰ ਸੂਣ ਆਈ, ਉਹ ਵਿੱਚ ਬੱਚੇ ਤਿੰਨ ਦੇ ਤੇ ਉਹਨੇ।
ਹਾਂਜੀ।
ਜਦੋਂ ਬੱਚੇ ਤਿੰਨ ਦੇ ਤੇ ਸੂ ਪਈ ਤੇ ਉਹ ਆਂਹਦੀ ਵੀ ਕਿਉਂ? ਉਹ ਆਂਹਦੀ ਵੀ ਬੱਚੇ ਤਿੰਨ ਆ।
ਹਾਂਜੀ।
ਆਂਹਦਾ ਇੱਕ ਨਾਂ ਜੰਨ ਤੇ ਇੱਕ ਨਾਂ ਗੰਨ, ਜੰਨ, ਮੰਨ, ਗੰਨ, ਤਿੰਨਾਂ ਦੇ ਨਾਂ ਧਰਤੇ।
ਅੱਛਾ।
ਹੁਣ ਆਥਣ ਹੋਇਆ ਭਾਈ, ਸ਼ੇਰ ਨੇ ਖੱਡ ਨੂੰ ਆਉਣਾ ਹੀ ਸੀਗਾ।
ਹਾਂਜੀ, ਹਾਂਜੀ।
ਤੇ ਸ਼ੇਰ ਹੌਲੀ ਹੌਲੀ ਆਥਣੇ ਜੇ ਤੁਰਿਆ ਆਉਂਦਾ ਖੱਡ ਨੂੰ ਆਪਦੀ ਨੂੰ।
ਹਾਂਜੀ।
ਲੈ ਵੀ ਆਂਹਦਾ ਗੱਲ ਇਉਂ ਆ, ਸ਼ੇਰ ਆਉਂਦਾ ਕਰਮਾਂ ਵਾਲੀਏ, ਤੇ ਤੂੰ ਇੱਕ ਇੱਕ ਚੁੰਡੀ ਵੱਢੀਂ ਬੱਚਿਆਂ ਦੇ।
ਅੱਛਾ।
ਤੇ ਬੱਚੇ ਰਵਾ ਦੀਂ ਅਖੇ। ਉਹ ਆਂਹਦੀ ਅੱਛਾ, ਹਾਂ।
ਗਿੱਦੜ ਉਹਨੂੰ ਆਂਹਦਾ।
ਆ ਗਿੱਦੜ ਗਿੱਦੜੀ ਨੂੰ ਆਂਹਦਾ, ਹਾਂ।
ਹਾਂਜੀ।
ਵੀ ਉਹ ਸ਼ੇਰ ਆਉਂਦਾ ਹੁਣ ਆਪਦੀ ਖੱਡ ਨੂੰ ਤੇ ਇੱਕ ਇੱਕ ਚੁੰਡੀ ਵੱਢੀਂ ਤੂੰ ਬੱਚਿਆਂ ਦੇ ਤੇ ਤੂੰ ਰਵਾ ਦੀਂ ਤੇ ਮੈਂ ਤੈਨੂੰ ਪੁੱਛੂੰਗਾ ਵੀ ਇਹ ਰਵਾਏ ਕਾਹਤੋਂ ਆ।
ਹਾਂਜੀ।
ਹਾਂ। ਜਦੋਂ ਭਾਈ ਸ਼ੇਰ ਆ ਗਿਆ ਨੇੜੇ ਤੇ ਉਹਨੇ ਇੱਕ ਚੁੰਡੀ ਵੱਢੀ ਤੇ ਬੱਚੇ ਲੱਗ ਗਏ ਰੋਣ ਉੱਚੀ ਉੱਚੀ।
ਹਾਂਜੀ, ਹਾਂਜੀ।
ਉਹ ਆਂਹਦਾ ਜੰਨ ਮੰਨ ਗੰਨ ਹੁਣੀ ਰਵਾਏ ਆ ਇਹ।
ਹਾਂਜੀ।
ਉਹ ਆਂਹਦੀ ਸ਼ੇਰ ਦਾ ਮਾਸ ਭਾਲਦੇ ਆ ਭੁੱਖੇ, ਹੋਰ ਕੀ ਕਰਨ?
ਠੀਕ ਹੈ।
ਉਹ ਜਿਹੜਾ ਕੱਲ੍ਹ ਲਿਆਂਦਾ ਸੀ, ਉਹਦਾ ਬੇਹਾ ਹੋ ਗਿਆ, ਉਹ ਨਹੀਂ ਖਾਂਦੇ ਅਖੇ।
ਅੱਛਾ, ਵੀ ਇਹ ਤਾਂ ਤਾਜ਼ਾ ਹੀ ਖਾਂਦੇ ਆ।
ਤਾਜ਼ਾ ਖਾਂਦੇ। ਉਹਨੇ ਆਖਿਆ, ਪਰ ਜੰਨ ਮੰਨ ਗੰਨ ਅੱਜ ਸੁਣਿਆ ਮੈਂ ਤਾਂ।
ਵੀ ਨਾਂ ਹੀ ਪਹਿਲੀ ਵਾਰ ਸੁਣਿਆ।
ਪਹਿਲੀ ਵਾਰ ਸੁਣਿਆ, ਇਹ ਮੈਥੋਂ ਤਕੜੇ ਕਿਹੜੇ ਆ ਗਏ ਯਾਰ ਖੱਡ ਦੇ ਵਿੱਚ।
ਹਾਂਜੀ।
ਹਾਂ, ਤੇ ਗਿੱਦੜ ਸ਼ੇਰ ਭੱਜ ਲਿਆ ਪਿੱਛੇ ਨੂੰ।
ਅੱਛਾ।
ਬਈ ਐਡੇ ਤਕੜੇ ਯਾਰ, ਮੇਰਾ ਦੁਨੀਆ ਮੈਥੋਂ ਡਰਦੀ ਆ, ਜਾਨਵਰ ਕੁੱਲ ਡਰਦਾ ਆ, ਜੰਨ ਮੰਨ ਗੰਨ ਕਿਹੜੇ ਆ ਗਏ?
ਵੀ ਸ਼ੇਰ ਦਾ ਹੀ ਮਾਸ ਖਾਂਦੇ ਆ।
ਹਾਂ, ਸ਼ੇਰ ਦਾ ਮਾਸ ਖਾਂਦੇ, ਬੇਹਾ ਦਾ ਕੱਲ੍ਹ ਵਾਲਾ ਬੇਹਾ ਹੋ ਗਿਆ, ਸੱਜਰਾ ਖਾਂਦੇ ਆ ਗੇ।
ਹਾਂਜੀ।
ਤੇ ਪਿੱਛੇ ਨੂੰ ਭੱਜਿਆ ਜਾਂਦਾ। ਅੱਗੇ ਹੁਣ ਗਿੱਦੜ ਮਿਲ ਪਿਆ ਮੂਹਰੇ।
ਉਹ ਆਂਹਦਾ, ਮਾਮਾ ਭੱਜਿਆ ਜਾਨਾ।
ਅੱਛਾ, ਉਹ ਜਿਹੜਾ ਸ਼ਰੀਕ ਸੀਗਾ
ਹਾਂ, ਸ਼ਰੀਕ, ਸ਼ਰੀਕ, ਆਹੋ, ਹਾਂ।
ਹਾਂਜੀ।
ਉਹ ਆਂਹਦਾ ਗਿੱਦੜੀਏ, ਸ਼ਰੀਕ ਤੇ ਸ਼ਰੀਕ ਮਾਨ ਨਹੀਂ ਹੁੰਦਾ, ਮੇਰਾ ਸਾਲਾ ਗਿੱਦੜ ਨੇ ਰੋਕ ਲਿਆ ਸ਼ੇਰ ਨੂੰ ਆਂਹਦਾ।
ਹਾਂ, ਦੱਸੂਗਾ।
ਹਾਂ, ਦੱਸੂਗਾ ਹੁਣ ਗੱਲ।
ਹਾਂਜੀ।
ਉਹ ਆਂਹਦਾ ਤੂੰ ਭੱਜਿਆ ਜਾਨਾ, ਉਹ ਆਂਹਦਾ ਗਿੱਦੜ ਆ ਉੱਥੇ ਤਾਂ। ਉਹ ਆਂਹਦਾ ਹੈਗਾ ਗਿੱਦੜ, ਭੈਣ ਜੰਨ ਮਨ ਗੰਨ ਹੋਣੀਂ ਆਏ ਵੇ ਆ, ਉਹਦੇ ਆਏ ਵੇ ਜੰਨ ਮਨ ਗੰਨ ਹੋਣੀਂ।
ਹਾਂਜੀ।
ਚੱਲ ਮੈਂ ਲੈ ਕੇ ਚੱਲਾਂ। ਉਹ ਆਂਹਦਾ ਭੈਣ ਫਸਾ ਕੇ ਬਿਠਾਏਂਗਾ ਮੈਨੂੰ। ਉਹ ਆਂਹਦਾ ਤੂੰ ਐਂ ਕਰ ਵੀ ਰੱਸਾ ਲੈ ਲੈ ਇੱਥੋਂ, ਨਾਲੇ ਮੇਰੇ ਗਲ 'ਚ ਪਾ ਲਾ ਤੇ ਨਾਲੇ ਆਪਦੇ ਗਲ 'ਚ ਪਾ ਲਾ ਹੁਣ ਤੂੰ, ਤੇ ਭੱਜ ਕਿਵੇਂ ਆਊਂ ਮੈਂ, ਚੱਲ।
ਆ ਬਈ ਮੈਂ ਦਿਖਾਉਣਾ ਵੀ ਗਿੱਦੜ ਹੀ ਆ ਉੱਥੇ।
ਗਿੱਦੜ ਹੀ ਆ। ਉਹ ਭਾਈ ਆਂਹਦਾ ਵੀ ਦੇਖ ਲਾ, ਸ਼ਰੀਕ ਸ਼ਰੀਕ ਤੇ ਮਾਨ ਨਹੀਂ ਹੋ ਆਉਂਦਾ ਲਈ, ਤੇ ਤੂੰ ਐਂ ਕਰੀਂ, ਇਹਨਾਂ ਨੂੰ ਰਵਾਈਂ ਕਿ ਬੱਚਿਆਂ ਨੂੰ ਤਿੰਨ ਤਿੰਨ ਚੁੰਡੀਆਂ ਵੱਢੀਂ ਉੱਚੀ ਦੇਣੇ।
ਅੱਛਾ, ਪੂਰਾ ਰਵਾ ਦੀਂ।
ਪੂਰਾ ਰਵਾ ਦੀਂ, ਹਾਂ। ਤੇ ਭਾਈ ਜਦੋਂ ਨੇੜੇ ਆ ਗਿਆ, ਹੁਣ ਗਿੱਦੜ ਲਈ ਆਉਂਦਾ ਸ਼ੇਰ ਨੂੰ ਬੰਨ੍ਹੀ। ਹਾਂ। ਨਾਲ ਤੇ ਇੱਥੇ ਨੇੜੇ ਦੀ ਜਦੋਂ ਆ ਗਏ, ਤੇ ਉਹ ਆਂਹਦਾ ਵੀ ਇਹ ਗਿੱਦੜੀਏ ਬੱਚੇ ਰਵਾਏ ਆ। ਹਾਂਜੀ। ਉਹ ਆਂਹਦੀ ਹੋਰ ਕੀ ਕਰਨ ਭੁੱਖੇ, ਕੱਲ੍ਹ ਦੇ ਭੁੱਖੇ ਆ, ਰੋਣਾ ਹੀ ਇਹਨਾਂ ਨੇ।
ਹਾਂਜੀ।
ਉਹ ਆਂਹਦਾ ਉਹ ਭੂਆ ਦਾ ਪੁੱਤ ਬੰਨ੍ਹੀ ਆਉਂਦਾ ਗਿੱਦੜ ਅਖੇ ਸ਼ੇਰ ਨੂੰ। ਹਾਂਜੀ। ਹਾਂ, ਉਹਨਾਂ ਲਈ ਉਹਦਾ ਭੂਆ ਦਾ ਪੁੱਤ ਲਈ ਆਉਂਦਾ।
ਹਾਂ।
ਤੇ ਸ਼ੇਰ ਨੇ ਮਾਰੀ ਛਾਲ, ਆਂਹਦਾ ਥੋੜ੍ਹੀ ਤਾਂ ਸਕੀਰੀ ਆ ਓਏ। ਤੇ ਗਿੱਦੜ ਘੜੀਸ ਕੇ ਹੀ ਮਾਰਤਾ, ਸ਼ੇਰ ਭੱਜ ਗਿਆ। ਤੇ ਇਹਨਾਂ ਨੇ ਬੱਚੇ ਬੁੱਚੇ ਪਾਲ ਲਏ ਉਹ ਖੱਡ 'ਚ, ਤੇ ਭਾਈ ਮੁੜ ਕੇ ਗਿੱਦੜ ਘਰੇ ਆ ਗਿਆ, ਕਲੇਸ਼ ਮੁੱਕ ਗਿਆ ਭਾਈ।
ਕਿਸੇ ਨੂੰ ਮਾਰਨਾ ਚਾਹੁੰਦਾ,
ਕਿਸੇ ਨੂੰ ਮਾਰਨਾ, ਆਪ ਹੀ ਮਰ ਜਾਂਦਾ ਬਾਈ, ਆਪ ਹੀ ਮਰ ਜਾਂਦਾ। ਹਾਂ, ਜਿਹੜਾ ਕਿਸੇ ਨੂੰ ਮਾਰਨਾ ਚਾਹੁੰਦਾ।